ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ cotton ਦੇ, ਪੰਜ ਮੀਟਰ ਆਲ ਓਵਰ ਸੂਟ ਰਹੇਗਾ, ਮਸ਼ੀਨ ਵਰਕ ਹੈ, ਨਾਲ ਫੁੱਲ ਪਿਓਰ ਦਾ ਦੁਪੱਟਾ ਆਏਗਾ। ਇਹ ਵਾਲਾ ਮਸਲੀਨ ਦਾ ਸੂਟ ਰਹੇਗਾ ਜੀ, ਨਾਲ ਦੁਪੱਟਾ ਔਰਗੈਂਜ਼ਾ ਦਾ ਰਹੇਗਾ, ਬਾਟਮ ਵਰਕ ਵੀ ਆਏਗਾ। ਇਹ ਵਾਲਾ ਜਾਰਜੱਟ ਬਾਂਦਨੀ ਸਟਾਈਲ ਦੇ ਵਿੱਚ ਸੂਟ ਬਣਿਆ ਹੋਇਆ ਤੇ ਇਹ ਵਾਲਾ ਵੀ ਮਸਲੀਨ cotton ਦਾ ਸੂਟ ਰਹੇਗਾ ਜੀ, ਸੇਮ ਮਾਡਲ ਵਾਲਾ। ਇਹਨਾਂ ਸੂਟਾਂ ਦੇ ਉੱਪਰ ਆਫਰ ਲੱਗੀ ਹੋਈ ਹੈ ਜੀ। ਮਸਲੀਨ cotton ਫੈਬਰਿਕ ਰਹੇਗਾ ਇਹਨਾਂ ਦਾ, ਬਾਟਮ ਵਰਕ, ਬਾਜ਼ੂ ਵਰਕ ਰਹੇਗਾ, ਨਾਲ ਮਸਲੀਨ cotton ਦਾ ਹੀ ਦੁਪੱਟਾ ਰਹੇਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਦੇ ਉੱਪਰ। ਤੇ ਇਹਨਾਂ ਸੂਟਾਂ ਦੇ ਉੱਪਰ ਵੀ ਆਫਰ ਲੱਗੀ ਹੋਈ ਹੈ। ਸ਼ਰਟ ਪ੍ਰਿੰਟ ਰਹੇਗੀ, ਬਾਟਮ ਪਲੇਨ ਰਹੇਗੀ ਤੇ ਦੋ ਸੂਟ ਤੁਸੀਂ ਸਿਲੈਕਟ ਕਰ ਸਕਦੇ ਹੋ ਆਪਣੀ ਚੁਆਇਸ ਦੇ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਨੌਂ ਸੌ ਪ੍ਰਾਈਸ ਰਹੇਗਾ ਦੋ ਸੂਟਾਂ ਦਾ ਤੇ ਦੋ ਸੂਟ ਹੀ ਤੁਹਾਨੂੰ ਲੈਣੇ ਪੈਣਗੇ ਜੀ। ਸਿੰਗਲ ਸੂਟ ਲਓਗੇ ਤਾਂ ਉਹਨਾਂ ਦਾ ਪ੍ਰਾਈਸ ਅਲੱਗ ਰਹੇਗਾ। ਤੇ ਇਹ ਆਫਰ ਦੇ ਵਿੱਚ ਸੂਟ ਨੇ। ਅੱਗੇ ਵੀ ਆਪਾਂ ਕਢਾਈਆਂ ਵਾਲੇ ਸੂਟ ਐਡ ਕੀਤੇ ਹੋਏ ਨੇ, ਵੀਡੀਓ ਸਕਿੱਪ ਨਾ ਕਰਿਓ। ਇਹ ਵਾਲੇ ਆਉਣਗੇ ਜੀ ਮਸਲੀਨ cotton ਦੇ ਸੂਟ ਆਉਣਗੇ, ਵਰਕ ਵਾਲੇ ਸੂਟ ਨੇ, ਨਾਲ ਬਾਜ਼ੂ ਵਰਕ ਵੀ ਆਏਗਾ ਤੇ ਨਾਲ ਦੁਪੱਟਾ ਵੀ ਮਸਲੀਨ cotton ਦਾ ਹੀ ਰਹੇਗਾ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਇਹਨਾਂ ਦਾ ਫੈਬਰਿਕ ਰਹੇਗਾ ਜੀ ਜਾਮ cotton, ਘੇਰੇ ਦੇ ਉੱਪਰ ਵਰਕ, ਬਾਟਮ ਵਰਕ ਆਏਗਾ। ਇਹ ਉਹਨਾਂ ਦਾ ਫੈਬਰਿਕ ਮਸਲੀਨ cotton ਰਹੇਗਾ ਜੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਜਾਰਜਟ ਦੇ ਸੂਟ ਆਉਣਗੇ, ਵਿਸਕੋਸ ਜਾਰਜਟ ਦੇ, ਨਾਲ ਦੁਪੱਟਾ ਵੀ ਜਾਰਜਟ ਦਾ ਹੀ ਰਹੇਗਾ। Thank you so much, video ਦੇਖਣ ਲਈ ਧੰਨਵਾਦ।